ਬੈਂਚ ਤੋੜਨ ਤੇ ਮੋਬਾਈਲ ਫੋਨ ਦੀ ਵਰਤੋਂ ਕਰਨ ਤੋਂ ਰੋਕਣ ਤੇ ਮਾਨਾਵਾਲਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਵਿਦਿਆਰਥੀਆਂ ਵੱਲੋਂ ਅਧਿਆਪਕਾਂ ਤੇ ਜਾਨਲੇਵਾ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਮੈਥ ਦੇ ਅਧਿਆਪਕ ਗੁਰਜਿੰਦਰ ਸਿੰਘ ਨੇ ਜਦ 11ਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਕਲਾਸ ਵਿੱਚ ਮੋਬਾਈਲ ਫੋਨ ਦੀ ਵਰਤੋਂ ਕਰਨ ਤੋਂ ਰੋਕਿਆ ਤਾਂ ਉੱਥੇ ਮੌਜੂਦ ਦੋ ਵਿਦਿਆਰਥੀਆਂ ਨੇ ਬੈਂਚ ਤੋੜਨੇ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਮਾਮਲਾ ਕਿਸੇ ਤਰ੍ਹਾਂ ਸੁਲਝਾ ਦਿੱਤਾ ਗਿਆ, ਪਰ ਅਗਲੇ ਦਿਨ ਉਹੀ ਵਿਦਿਆਰਥੀ ਆਪਣੇ ਹੋਰ ਸਾਥੀ ਵਿਦਿਆਰਥੀਆਂ ਨਾਲ ਆਏ ਤੇ ਅਧਿਆਪਕ ਤੇ ਹਮਲਾ ਕਰ ਦਿੱਤਾ, ਜਿਸ ਨੂੰ ਛੁਡਾ ਰਹੇ ਕਲਰਕ ਵਿਸ਼ਾਲ ਤੇ ਮੈਡਮ ਗੁਰਪ੍ਰੀਤ ਕੌਰ ਵੀ ਜ਼ਖਮੀ ਹੋ ਗਏ। ਅਧਿਆਪਕਾਂ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਮੇਰੇ ਤੇ ਕੱਲ ਐਕਚੁਅਲੀ ਲਗਭਗ 10:45 ਵਜੇ ਦਾ ਟਾਈਮ ਸੀਗਾ ਤੇ ਮੈਂ ਆਪਣੀ 7th class ਵਿੱਚੋਂ ਪੀਰੀਅਡ ਲਗਾ ਕੇ ਆ ਰਿਹਾ ਸੀਗਾ ਤੇ 11ਵੀਂ ਕਲਾਸ ਦੇ ਲਾਗੋਂ ਮੈਂ ਜਦੋਂ ਲੰਘਿਆ ਤੇ ਉੱਥੇ ਦੋ ਮੁੰਡੇ ਸੀ, ਇੱਕ ਜਸਪ੍ਰੀਤ ਤੇ ਇੱਕ ਰਾਜਵੀਰ, ਡੈਸਕ ਤੋੜਨ ਡੇ ਸੀ ਅੰਦਰ ਨਾ, ਜਿਹੜਾ ਟੀਚਰ ਟੇਬਲ ਹੁੰਦਾ ਵਾ, ਉਹਨੂੰ ਚੁੱਕ ਚੁੱਕ ਕੇ ਮਾਰਨ ਡੇ। ਤੇ ਮੈਂ ਅੰਦਰ ਗਿਆ ਤੇ ਮੈਂ ਕਿਹਾ ਵੀ ਆਹ ਕੀ ਹੋਣ ਡਿਆ ਵਾ? ਉਹਦੇ ਮੈਂ ਲਾਈਆਂ ਦੋ। ਦੂਸਰਾ ਮੁੰਡਾ ਸੀ, ਕੋਲ ਮੋਬਾਈਲ ਸੀਗਾ, ਮੋਬਾਈਲ ਮੈਂ ਉਹਦਾ ਖੋਇਆ, ਉਹ ਮੇਰੇ ਹੱਥੋਂ ਪਾਈ ਹੋ ਗਿਆ। ਮੋਬਾਈਲ ਖੋਹਣ ਵਿੱਚ ਉਹ ਥੱਲੇ ਡਿੱਗ ਗਿਆ ਮੋਬਾਈਲ, ਉੱਥੇ ਟੁੱਟ ਗਿਆ ਮੋਬਾਈਲ। ਪੰਜ ਸੱਤ ਪਹਿਲੇ ਮੁੰਡੇ ਆਏ ਕੰਧਾਂ ਟੱਪ ਕੇ, ਉਹਨਾਂ ਨੇ ਗੇਟ ਖੋਲ੍ਹਿਆ ਤੇ 15-20 ਮੁੰਡੇ ਹੋਰ ਅੰਦਰ ਆ ਗਏ। ਉਹਨਾਂ ਦੇ ਹੱਥਾਂ ਵਿੱਚ ਰੋਡਾਂ ਤੇ ਦਾਤਰ ਵਗੈਰਾ, ਮਤਲਬ ਕਿ ਜੋ ਵੀ ਹਥਿਆਰ ਉਹਨਾਂ ਕੋਲ ਸੀਗੇ, ਆਏ ਤੇ ਉਹਨਾਂ ਨੇ ਗੱਲ ਗੁੱਲ ਨਹੀਂ ਪੁੱਛੀ, ਪਹਿਲੇ ਮੇਰੇ ਧੱਫਾ ਮਾਰ ਕੇ ਪੱਗ ਲਾਹੀ, ਪੱਗ ਲਾਹ ਕੇ ਵਾਲ ਵੂਲ ਖਿੱਚ ਕੇ ਸਾਰੇ ਇੱਥੇ ਧੂੰਦੇ ਫਿਰੇ। ਉਹ ਸਾਰਿਆਂ ਨੇ ਪਿੱਛੇ ਕਾਫੀ ਕੁੱਟਿਆ ਮੈਨੂੰ। ਆਹ ਬਾਹਾਂ ਤੇ ਨਿਸ਼ਾਨ ਨਿਸ਼ੂਨ ਪਏ ਆ। ਲੇਡੀਜ਼, ਉਹ ਲੇਡੀਜ਼ ਨੂੰ ਵੀ ਕੁੱਟਣ ਲੱਗ ਪਏ। ਇੱਕ ਸਾਡੇ ਚੋਂ ਗੁਰਪ੍ਰੀਤ ਕੌਰ ਜੋਸਨ ਮੈਡਮ ਹੈਗੇ ਨੇ ਤੇ ਉਹ ਮੈਨੂੰ ਬਚਾਉਣ ਵਾਸਤੇ ਅੱਗੇ ਹੋਏ ਤੇ ਕਾਬਲ ਸਿੰਘ ਨੇ ਮੇਰੇ ਖਿਆਲ ਨਾਲ ਉਹਨੂੰ ਧੱਕਾ ਮਾਰਿਆ। ਧੱਕਾ ਮਾਰਿਆ, ਪਿੱਛੋਂ ਇੱਕ ਬੰਦੇ ਨੇ ਕੋਈ ਤਿੱਖੀ ਚੀਜ਼ ਮਾਰੀ, ਉਹਨਾਂ ਦੇ ਇੱਥੇ 15-16 ਟਾਂਕੇ ਲੱਗੇ, ਉਸੇ ਟਾਈਮ ਬੇਹੋਸ਼ ਹੋ ਗਏ ਉਹ।
ਉਧਰ ਪੁਲਿਸ ਨੇ ਦੱਸਿਆ ਹੈ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ, ਜਿਸ ਤੇ ਉਹ ਜਾਂਚ ਕਰਕੇ ਕਾਰਵਾਈ ਕਰਨਗੇ।
ਇਹ ਕੱਲ ਮਾਨਾਵਾਲੇ ਸਕੂਲ ਦੇ ਵਿੱਚ ਟੀਚਰ ਸੀਗੇ ਆਪਣੇ, ਉਹਨਾਂ ਨੇ ਦੋ ਮੁੰਡੇ ਮੋਬਾਈਲ ਲੈ ਕੇ ਆਏ ਸੀ, ਉਹਨਾਂ ਨੂੰ ਰੋਕਿਆ, ਮੋਬਾਈਲ ਲਿਆਉਣਾ ਮਨਾ। ਉਸ ਬੇਸ ਦੇ ਉੱਤੇ ਉਹਨਾਂ ਨੇ ਉਹਨਾਂ ਕੋਲੋਂ ਮੋਬਾਈਲ ਫੜਿਆ ਤੇ ਮੁੰਡੇ ਉਹਨਾਂ ਨੂੰ ਖੋਹਣ ਲੱਗ ਪਏ ਮੋਬਾਈਲ। ਜੋ ਇਹਨਾਂ ਦੀ ਸਟੇਟਮੈਂਟ ਹੈਗੀ ਆ, ਮੋਬਾਈਲ ਖੋਹਦੇ ਉਹਨਾਂ ਨੇ ਮੋਬਾਈਲ ਖੋਹ ਕੇ ਉਹਨਾਂ ਦੇ ਇੰਚਾਰਜ ਨੂੰ ਦੇ ਦਿੱਤਾ। ਮੋਬਾਈਲ ਥੱਲੇ ਡਿੱਗ ਕੇ ਡਿੱਗ ਪਿਆ, ਖੋਹਦੇ ਖੋਹਦੇ ਹੱਥੇ ਪਾਈ ਮੁੰਡਾ ਵੀ ਇੱਕ ਕਹਿੰਦੇ ਥੱਲੇ ਡਿੱਗ ਪਿਆ। ਉਸ ਤੋਂ ਬਾਅਦ ਅੱਜ ਇਹ ਸਵੇਰ ਸਕੂਲ ਆਏ ਆ ਤੇ ਉਹਨੇ ਜਿੰਨੇ ਵੀ ਮੁੰਡੇ ਜਿਹੜੇ ਬਦਮਾਸ਼ੀ ਟਾਈਪ ਹੈਗੇ ਲਿਆ ਕੇ ਤੇ ਸਕੂਲ ਦੇ ਵਿੱਚ ਅਟੈਕ ਕਰ ਦਿੱਤਾ। ਜਿਹੜਾ ਇੱਕ ਮੈਡਮ ਆ, ਉਹਨਾਂ ਦੇ ਸਿਰ ਦੇ ਪਿੱਛੇ ਸੱਟ ਲੱਗੀ ਆ, ਉਹ ਦਾਤਰ ਵਗੈਰਾ ਦੀ ਸੱਟ ਲੱਗੀ ਆ, ਤੇ ਜਿਹੜੇ ਦੂਸਰੇ ਟੀਚਰ ਹੈਗੇ ਉਹਨਾਂ ਦੇ ਰੋਡਾਂ ਦੇ ਨਾਲ ਹਮਲਾ ਕੀਤਾ।
ਕੀ ਕਾਰਵਾਈ ਕਰੋਗੇ?
ਕਾਰਵਾਈ ਬਸ ਬਿਆਨ ਲਿਖ ਕੇ ਪਰਚਾ ਦੇ ਰਹੇ ਜੀ ਉਹਨਾਂ ਤੇ।
ਫਿਲਹਾਲ ਸਕੂਲਾਂ ਵਿੱਚ ਇਹੋ ਜਿਹੀਆਂ ਘਟਨਾਵਾਂ ਦਾ ਵਾਪਰਨਾ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ। ਜੰਡਿਆਲਾ ਤੋਂ ਅਸ਼ਵਨੀ ਸ਼ਰਮਾ ਦੇ ਨਾਲ ਵਿਕਰਮ ਗਿੱਲ, ਖਬਰ ਹਰਪਲ ਇੰਡੀਆ ਲਈ।